ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੇ ਕਾਫੀ ਲੰਮੇ ਸਮੇਂ ਬਾਅਦ ਜਦੋਂ ਫੇਸਬੁੱਕ ਪੋਸਟ ਪਾਈ, ਉਦੋਂ ਬਾਅਦ ਪਹਿਲਾ ਬਿਆਨ ਸਾਹਮਣੇ ਆਇਆ। ਬਿਆਨ ਵੀ ਕਿਸ ਨੂੰ ਲੈ ਕੇ, ਇੱਕ ਤੇ ਉਹਨਾਂ ਨੇ ਦੋ ਤਿੰਨ ਜਿਹੜੀਆਂ ਗੱਲਾਂ ਕਹੀਆਂ, ਉਸ ਦੇ ਨਾਲ ਹੋਰ ਸਵਾਲ ਵੀ ਪੈਦਾ ਹੋ ਗਏ ਨੇ। ਉਹਨਾਂ ਸਵਾਲਾਂ ਦਾ ਜਵਾਬ ਕੀ ਹੋ ਸਕਦਾ ਹੈ, ਇਸ ਦੇ ਇਰਦ ਗਿਰਦ ਘੁੰਮਦੀ ਜਿਹੜੀ ਚਰਚਾ ਹੈ ਉਹ ਕੀ ਹੈ, ਇਸ ਤੇ ਗੱਲ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਨੇ Malvinder Singh Mali ਜੀ। ਮਾਲੀ ਸਾਹਿਬ, ਜਥੇਦਾਰ ਸਾਹਿਬ ਦਾ ਜਿਹੜਾ ਅੱਜ ਵਾਲਾ ਬਿਆਨ ਹੈ ਉਹ ਸਹੀ ਸਮੇਂ ਦੇ ਉੱਤੇ ਆਇਆ ਤੁਹਾਨੂੰ ਲੱਗਦਾ ਹੈ? ਜੇ ਆ ਗਿਆ ਬਿਆਨ ਤੇ ਉਸ ਦੇ ਨਾਲ ਜਿਹੜੇ ਹੋਰ ਸਵਾਲ ਪੈਦਾ ਹੋ ਗਏ ਨੇ ਉਹਨਾਂ ਨੂੰ ਮੁਖਾਤਬ ਹੁੰਦਿਆਂ ਤੁਸੀਂ ਕੀ ਸਮਝਦੇ ਹੋ? ਖਾਸ ਕਰਕੇ ਮੈਂ ਪਹਿਲੀ ਟਿੱਪਣੀ ਜੇ ਤੁਹਾਡੇ ਤੋਂ ਲੈਣੀ ਚਾਹਾਂ, ਐਸਜੀਪੀਸੀ ਦੇ ਪ੍ਰਧਾਨ ਨੂੰ ਉਹਨਾਂ ਨੇ ਅਪੀਲ ਕੀਤੀ ਹੈ, ਇਸ ਅਪੀਲ ਦਾ ਜਿਹੜਾ ਮਕਸਦ ਕੀ ਹੋ ਸਕਦਾ ਹੈ? ਕਿ ਉਹ ਹੋਰ ਵੱਧ ਜਿਹੜੀ ਹੈ ਟਕਰਾਅ ਨਹੀਂ ਪੈਦਾ ਕਰਨਾ ਚਾਹੁੰਦੇ, ਇਸ ਕਰਕੇ ਉਹਨਾਂ ਨੇ ਬਿਆਨ ਦਿੱਤਾ, ਜਾਂ ਹੋਰ ਵਜ੍ਹਾ ਲੱਗਦੀ ਹੈ?
ਸੰਦੀਪ ਜੀ, ਬਹੁਤ ਸਾਰੀਆਂ ਗੱਲਾਂ ਨਾ, ਇਹ ਜਿਹੜੀ ਕੱਲ ਐਗਜ਼ੈਕਟਿਵ ਦੀ ਮੀਟਿੰਗ ਹੋਈ ਆ, ਜੋ ਉਹਨੇ ਫੈਸਲੇ ਲਏ ਨੇ, ਉਹਦੇ ਜਵਾਬ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ Giani Raghbir Singh ਨੇ ਗੱਲਾਂ ਕਹੀਆਂ ਨੇ, ਇਹਨਾਂ ਦੇ ਬੜੇ ਦੂਰਰਸ ਅਸਰ ਨੇ।
ਜੀ। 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 ਜੀ।
ਪਹਿਲੀ ਗੱਲ ਦੇਖੋ, ਜਦੋਂ ਸੰਕਟ ਹੁੰਦਾ ਨਾ ਜੀ, ਸੰਕਟ ਮੌਕੇ ਨਿਤਾਰਾ ਹੋ ਜਾਂਦਾ, ਕਿਹੜਾ ਕਿੰਨੇ ਕੁ ਜੋਗਰਾ, ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ।
ਜੀ। ਹੂੰ। ਜੀ।
ਸੋ ਅਕਾਲੀ ਦਲ ਤੇ ਐਡਾ ਵੱਡਾ ਸੰਕਟ ਪੈਦਾ ਹੋਇਆ ਕਿ ਨਿਤਾਰੇ ਹੋ ਰਹੇ ਨੇ ਵੀ ਕਿਹੜਾ ਪੰਥਕ ਭਾਵਨਾ ਨੂੰ ਸਮਰਪਿਤ ਆ, ਕਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ, ਕਿਹੜਾ ਸਿੱਖ ਸੰਸਥਾਵਾਂ, ਸਾਡਾ ਇਤਿਹਾਸ, ਸਾਡੀਆਂ ਰਵਾਇਤਾਂ ਨੂੰ ਸਮਰਪਿਤ ਆ, ਤੇ ਕਿਹੜਾ ਭਗੌੜਾ ਤੇ ਕਿਹੜਾ ਵਿਹਾਰ ਚਤੁਰਾਈਆਂ ਕਰ ਰਿਹਾ।
ਜੀ। ਜੀ।
ਜਿਹੜੀ ਵਿਆਖਿਆ ਅੰਤਰਿਮ ਕਮੇਟੀ ਨੇ ਦਿੱਤੀ ਹੈ ਨਾ ਤਖਤ ਸਾਹਿਬਾਨ ਦੇ ਜਥੇਦਾਰਾਂ ਦੀ, ਉਹ ਪੂਰੀ ਤਰ੍ਹਾਂ ਗੁੰਮਰਾਹ ਕਰੂਗਾ, ਝੂਠ ਆ, ਜਿਹੜੀ ਕਿਸੇ ਦੇ ਵੀ ਗਲੋਂ ਹੇਠਾਂ ਨਹੀਂ ਉਤਰ ਸਕਦੀ।
ਜੀ। ਜੀ। ਹੂੰ। ਜੀ।
ਸ਼੍ਰੋਮਣੀ ਕਮੇਟੀ ਲਾ ਵੀ ਸਕਦੀ ਆ, ਹਟਾ ਵੀ ਸਕਦੀ ਆ, ਸਾਡੇ ਅਧਿਕਾਰ 'ਚ।
ਹੂੰ।
ਪਹਿਲਾਂ ਧਾਮੀ ਸਾਹਿਬ ਨੇ ਵੀ ਗੋਲ ਜਿਹੀ ਗੱਲ ਕੀਤੀ ਸੀ।
ਜੀ।
ਹਾਂ ਜੀ, ਇੱਕ ਵਾਰ ਸਵਾਲ ਉੱਠਿਆ ਸੀ ਵੀ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ ਆਉਂਦੇ ਤਖਤ ਸਾਹਿਬਾਨ ਦੇ ਜਥੇਦਾਰ, ਪਰ ਫਿਰ ਸਿੰਘ ਸਾਹਿਬਾਨ ਇਹ ਕਹਿ ਦਿੰਦੇ ਨੇ ਜੀ ਉਹ ਸਾਡੇ ਵਿੱਚੋਂ ਹੁੰਦੇ ਨੇ, ਗ੍ਰੇਡ ਹੁੰਦੇ ਨੇ ਉਹਨਾਂ ਦੇ, ਵੀ ਨਹੀਂ ਜੀ ਅਸੀਂ ਤਾਂ ਇਸ ਇਸ ਤਰ੍ਹਾਂ ਹੀ ਰਹਿਣਾ।
ਹੂੰ। ਹੂੰ। ਹੂੰ।
ਪਹਿਲੀ ਗੱਲ ਇਹ ਨਾ ਸਿੰਘ ਸਾਹਿਬਾਨ ਦੀ ਮਰਜ਼ੀ ਹੈ ਤੇ ਨਾ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ, ਮੈਂ ਤਾਂ ਜੀ ਐਂ ਰਹਿਣਾ।
ਜੀ।
ਠੀਕ ਆ, ਉਹਨਾਂ ਨੂੰ ਘਾਟਾ ਪੈਂਦਾ ਹੋਊ, ਜਿਹੜਾ ਤੁਸੀਂ ਉਹਨਾਂ ਨੂੰ ਮਾਣ ਭੱਤਾ ਦਿੰਦੇ ਹੋ ਉਹ ਘਾਟਾ ਪੈਂਦਾ ਹੋਊ, ਉਹਨਾਂ ਨੂੰ ਲੱਗਦਾ ਹੋਊ ਇਸ ਤਰ੍ਹਾਂ ਅਸੀਂ ਘਾਟੇ 'ਚ ਆ।
ਹੂੰ। ਹੂੰ। ਹੂੰ।
ਫਿਰ ਤੁਸੀਂ ਉਹਨੂੰ ਪੂਰਾ ਕਰੋ, ਜਿਹੜਾ ਇੱਕ ਉਹ ਮੁਲਾਜ਼ਮਤ ਛੱਡ ਕੇ ਉਹਦੇ ਲਾਭ ਦਿਓ, ਅਗਲਾ ਉਹਦਾ ਪੂਰਾ ਕਰੋ ਤਾਂ ਕਿ ਉਹਨਾਂ ਨੂੰ ਆਰਥਿਕ ਘਾਟਾ ਨਾ ਪਵੇ।
ਹੂੰ। ਹੂੰ।
ਆਪਣੇ ਨਹੀਂ ਹੁੰਦਾ ਜਦੋਂ ਇੱਕ ਵਿਭਾਗ ਚੋਂ ਕਈ ਵਾਰ ਦੂਜੇ ਸਰਕਾਰੀ ਵਿਭਾਗ 'ਚ ਜਾਂਦਾ, ਉਹਦੀ ਪੇ ਪ੍ਰੋਟੈਕਟ ਕਰ ਲੈਂਦੇ ਨੇ।
ਜੀ।
ਸੋ ਇਸ ਕਰਕੇ ਉਹ ਵੀ ਉਹਨਾਂ ਦੀ ਗੱਲ ਗਲਤ ਸੀ, ਕਿਉਂਕਿ ਦੇਖੋ ਇੱਕ ਗੱਲ ਤਾਂ ਨਿਤਾਰਾ ਹੋ ਗਿਆ ਨਾ, ਚਾਹੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਲੰਮਾ ਸਮਾਂ ਇਕੱਠਾ ਚੱਲਦੇ ਰਹੇ ਨੇ, ਟਕਰਾਅ ਵੀ ਉਹਨਾਂ 'ਚ ਹੁੰਦਾ ਰਿਹਾ।
ਹੂੰ ਹੂੰ
ਇੱਕ ਨੂੰ ਦਿੱਤਾ ਸੀ ਫਖਰੇ ਕੌਮ, ਵਾਪਸ ਲਿਆ ਗਿਆ।
ਹੂੰ
ਇੱਕ ਨੂੰ ਦਿੱਤਾ ਸੀ ਪੰਥ ਰਤਨ।
ਹੂੰ
ਤੇ ਟੌਹੜਾ ਸਾਹਿਬ ਦਾ ਤੁਸੀਂ ਵਿਜ਼ਨ ਦੇਖੋ, ਉਹਦੀ ਅੱਜ ਪੁਸ਼ਟੀ ਹੋ ਰਹੀ ਆ।
ਹੂੰ
ਸਿੰਘ ਸਾਹਿਬਾਨ ਨੂੰ ਗੱਡੀਆਂ ਦੇਣ ਦਾ ਫੈਸਲਾ ਕਰਨਾ, ਸਿੰਘ ਸਾਹਿਬਾਨ ਨੂੰ ਇਹ ਕਹਿਣਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ, ਤਨਖਾਹ ਨਹੀਂ ਲੈਣਗੇ, ਅੰਗੂਠਾ ਲਾ ਕੇ ਆਨਰੇਰੀਅਮ ਦਿੱਤਾ ਜਾਊ।
ਹੂੰ
ਦੋ ਹਜ਼ਾਰ ਤਿੰਨ ਦੇ ਵਿੱਚ ਇਹ ਫੈਸਲਾ ਕਰਨਾ ਧਰਮ ਪ੍ਰਚਾਰ ਕਮੇਟੀ ਵੱਲੋਂ, ਗੁਰਦੁਆਰਾ ਐਕਟ ਅਧੀਨ ਤਖਤਾਂ ਦੇ ਜਥੇਦਾਰ ਨਹੀਂ ਆਉਂਦੇ ਕਿਉਂਕਿ ਗੁਰਦੁਆਰੇ ਨਹੀਂ ਹੈਗੇ।
ਹੂੰ ਜੀ ਹੂੰ
ਜਿਹੜਾ ਗੁਰਦੁਆਰਾ ਐਕਟ ਆ, ਜਿਹੜਾ ਉਹਦੇ ਵਿੱਚ ਹੈੱਡ ਮਿਨਿਸਟਰ ਤੇ ਮਿਨਿਸਟਰ ਲਿਖਿਆ ਹੋਇਆ, ਉਹ ਗੁਰਦੁਆਰਿਆਂ ਦੇ ਹੈੱਡ ਗ੍ਰੰਥੀਆਂ ਤੇ ਗ੍ਰੰਥੀਆਂ ਬਾਰੇ ਆ।
ਹੂੰ
ਪਰ ਚਲੋ ਉਸ ਤੋਂ ਬਾਅਦ ਕੁਦਰਤੀ ਸਾਲ ਕੁ ਬਾਅਦ ਟੌਹੜਾ ਸਾਹਿਬ ਚਲੇ ਗਏ, ਉਹਨਾਂ ਦਾ ਜਲਾਓ ਵੀ ਘਟ ਗਿਆ ਸੀ।
ਹੂੰ ਹੂੰ
ਇਹਨਾਂ ਨੇ ਜਿਹੜਾ ਦੇਖੋ ਸੰਕਟ ਜਦੋਂ ਪੈਦਾ ਹੁੰਦਾ, ਜਿਵੇਂ ਕਾਨੂੰਨ ਦੀ ਨਵੀਂ ਵਿਆਖਿਆ ਹੋ ਜਾਂਦੀ ਹੈ ਨਾ ਕਈ ਵਾਰ, ਸੁਪਰੀਮ ਕੋਰਟ ਕਰਦੀ ਆ, ਪਿਛਲੇ ਫੈਸਲੇ ਵੀ ਬਦਲ ਦਿੰਦੀ ਆ।
ਜੀ
ਟੌਹੜਾ ਸਾਹਿਬ ਦੀ ਇੰਨੀ ਦੂਰ ਦ੍ਰਿਸ਼ਟੀ ਸੀ, ਉਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਆਹ ਪੰਗੇ ਪੈਣਗੇ, ਇਹਦੇ ਲਈ ਆਪਾਂ ਪਹਿਲਾਂ ਹੀ ਸਹੀ ਰਾਹ ਸਥਾਪਿਤ ਕਰ ਦਈਏ।
ਹੂੰ
ਉਦੋਂ ਪਹਿਲਾਂ ਵੀ ਹੋਇਆ ਸੀ ਇੱਕ ਵਾਰ, ਉਹ ਉਦੋਂ ਪਹਿਲਾਂ ਹੋਇਆ ਸੀ, ਮੇਰਾ ਖਿਆਲ ਆ ਨੜਿਨਵੇਂ ਅਠਾਨਵੇਂ ਦੇ ਵਿੱਚ ਸ਼ਾਇਦ, ਉਹ ਸਾਲ 'ਚ।
ਜੀ ਹੂੰ
ਉਦੋਂ ਵੀ ਟੌਹੜਾ ਸਾਹਿਬ ਨੇ ਵਾਜਪਾਈ ਸਰਕਾਰ ਤੋਂ ਆਲ ਇੰਡੀਆ ਗੁਰਦੁਆਰਾ ਐਕਟ ਦਾ ਖਰੜਾ ਪਾਸ ਕਰਵਾ ਲਿਆ ਸੀ, ਜਿਹੜਾ ਜਸਟਿਸ ਹਰਬੰਸ ਸਿੰਘ ਨੇ ਲਿਖਿਆ ਸੀ।
ਹੂੰ ਜੀ
ਉਦੋਂ ਵੀ ਮਤਲਬ ਜਦੋਂ ਉਹਨਾਂ ਨੇ ਪਾਸ ਕਰ ਲਿਆ ਜਸਟਿਸ ਹਰਬੰਸ ਸਿੰਘ, ਉਹਨਾਂ ਨੇ ਸਿੱਖ ਸੰਸਥਾਵਾਂ ਨੂੰ ਭੇਜਤਾ, ਪੰਜਾਬ ਸਰਕਾਰ ਨੂੰ ਭੇਜਤਾ, ਸ਼੍ਰੋਮਣੀ ਕਮੇਟੀ ਨੂੰ ਭੇਜਤਾ। ਬਾਦਲ ਦਲ ਉਹ ਤੇ ਮੁਟਕੀ ਮਾਰ ਕੇ ਬਹਿ ਗਿਆ।
ਹੂੰ
ਪ੍ਰਧਾਨ ਸਾਹਿਬ ਕਹਿੰਦੇ, ਇੱਕ ਦਿਨ ਮੈਂ ਟੌਹੜਾ ਸਾਹਿਬ ਨੂੰ ਕਿਹਾ ਵੀ ਆਪਣੀ ਐਡੀ ਵੱਡੀ ਮੰਗ ਸੀ ਅਨੰਦਪੁਰ ਸਾਹਿਬ ਦੇ ਮਤੇ ਦੀ, ਉੱਨੀ ਸੌ ਬਿਆਸੀ ਜਿਹੜਾ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ, ਉਹਦੀ ਆਪਾਂ ਇਹਨੂੰ ਸਿਰੇ ਲਾਈਏ।
ਹੂੰ
ਕਹਿੰਦੇ ਇੱਕ ਮਿੰਟ ਚੁੱਪ ਕਰਕੇ ਕਹਿੰਦੇ ਪ੍ਰਧਾਨ ਜੀ ਆਪਾਂ ਨੂੰ ਇਹ ਚੋਂ ਕੀ ਮਿਲੂ?
ਹੂੰ
ਕਿਉਂਕਿ ਉਹਦੇ ਵਿੱਚ ਇੱਕ ਸੈਂਟਰਲ ਬੋਰਡ ਬਣਨਾ ਸੀ। ਸੈਂਟਰਲ ਬੋਰਡ ਦੇ ਵਿੱਚ ਸਾਰੇ ਰਾਜਾਂ ਦੀਆਂ ਕਮੇਟੀਆਂ ਬਣਨੀਆਂ ਸੀ ਅੱਡ ਅੱਡ, ਜਿਵੇਂ ਹੁਣ ਹਰਿਆਣੇ ਦੀ ਵੀ ਬਣ ਗਈ, ਦਿੱਲੀ ਦੀ ਵੀ ਬਣ ਗਈ, ਹਜੂਰ ਸਾਹਿਬ ਜਾਂ ਉਹਨਾਂ ਦੇ ਬੋਰਡ ਬਣੇ ਹੋਏ ਨੇ।
ਜੀ
ਉਹ ਸੈਂਟਰਲ ਬੋਰਡ 'ਚ ਸਾਰਿਆਂ ਨੂੰ ਬਰਾਬਰ ਦੀ ਨੁਮਾਇੰਦਗੀ ਹੋਣੀ ਸੀ।
ਜੀ
ਤੇ ਫਿਰ ਤਖਤਾਂ ਦੇ ਜਥੇਦਾਰ ਉਹ ਸਾਰਿਆਂ ਨੇ ਮਿਲ ਕੇ ਤੈਅ ਕਰਨੇ ਸੀ। ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਟਿੱਪਣੀ ਵੀ ਕੀਤੀ ਆ ਕਿ ਮੈਨੂੰ ਮੈਂ ਮਹਿਸੂਸ ਕਰਦਾ ਵੀ ਜਦੋਂ ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਕਰਦੇ ਨੇ, ਰਹਿਨੁਮਾਈ ਕਰਦੇ ਨੇ ਤਖਤਾਂ ਦੇ ਸਾਹਿਬ ਜਥੇਦਾਰ ਸਾਹਿਬਾਨ, ਇਸ ਕਰਕੇ ਉਹਨਾਂ ਦੀ ਨਿਯੁਕਤੀ 'ਚ ਸਾਰੀਆਂ ਸਿੱਖ ਸੰਸਥਾਵਾਂ ਦੀ ਰਾਏ ਲਈ ਜਾਵੇ।
ਜੀ ਹੂੰ ਜੀ ਹੂੰ
ਪਹਿਲਾਂ ਹੀ ਲਈ ਜਾਂਦੀ ਸੀ, ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਕਿਸੇ ਨੂੰ ਮੁਲਾਜ਼ਮ ਨਿਯੁਕਤ ਕਰਦੀ ਆ, ਉਹ ਤਾਂ ਨਿਯੁਕਤੀ ਪੱਤਰ ਦੇ ਕੇ ਉਹਨੂੰ ਜੁਆਇਨ ਕਰਾ ਲੈਂਦੀ ਆ।
ਜੀ ਹੂੰ
ਪਰ ਜਦੋਂ ਤਖਤਾਂ ਦੇ ਜਥੇਦਾਰ ਸਾਹਿਬ ਨਿਯੁਕਤ ਹੁੰਦੇ ਨੇ, ਸੰਸਥਾਵਾਂ ਆਉਂਦੀਆਂ ਨੇ, ਅੱਜ ਕੱਲ੍ਹ ਵੀ ਉਹਨਾਂ ਨੂੰ ਸਰੋਪਾ ਪਾਉਂਦੀਆਂ ਨੇ।
ਦਸਤਾਰਬੰਦੀ ਵਾਂਗੂ ਗੱਲ ਹੁੰਦੀ ਹੈ ਵੀ ਹਾਂ ਜੀ ਇਹ ਸਾਨੂੰ ਪ੍ਰਵਾਨ ਨੇ, ਉਦੋਂ ਇਹ ਗੱਲ ਨਹੀਂ ਹੋਣ ਦਿੱਤੀ ਸੀ।
ਜੀ। ਹੂੰ।
ਸੋ ਹੁਣ ਜਿਹੜੀ ਇਹ ਵਿਆਖਿਆ ਕਰ ਰਹੇ ਨੇ ਵੀ ਸਾਡੇ ਮੁਲਾਜ਼ਮ ਨੇ, ਸਾਡੇ ਅਧੀਨ ਨੇ, ਅਕਾਲ ਤਖਤ ਸਾਹਿਬ ਤਾਂ ਪਹਿਲੀ ਪਹਿਲੀ ਗੱਲ ਅਕਾਲ ਤਖਤ ਗੁਰਦੁਆਰਾ ਹੈ ਨਹੀਂ, ਇਹ ਸਾਰੇ ਮੰਨਦੇ ਆ, ਉਹਦੀ ਰਵਾਇਤ ਵੀ ਹੋਰ ਆ, ਮਰਿਆਦਾ ਵੀ ਹੋਰ ਆ।
ਜੀ। ਹੂੰ।
ਤਖਤਾਂ ਦੇ ਸਾਹਿਬਾਨ ਐਕਟ ਅਧੀਨ ਨਹੀਂ ਆਉਂਦੇ। ਇਸੇ ਕਰਕੇ ਗਿਆਨੀ ਗੁਰਬਚਨ ਸਿੰਘ ਨੇ ਵਿਅੰਗ ਕੀਤਾ, ਕਹਿੰਦੇ ਸਾਨੂੰ ਤਾਂ ਹੁਣ ਪਤਾ ਲੱਗਿਆ, ਕਹਿੰਦੇ ਮੈਂ ਤਾਂ ਇਹ ਸਮਝਦਾ ਸੀ।
ਹੂੰ। Giani Giani Raghbir Singh ji ਨੇ।
ਰਘਵੀਰ ਸਿੰਘ ਨੇ, ਗਿਆਨੀ ਰਘਵੀਰ ਸਿੰਘ ਨੇ, ਕਈ ਵਾਰ ਨਾਂ ਦੀ ਗਲਤੀ ਹੋ ਜਾਂਦੀ ਹੈ, ਸੌਰੀ, ਗਿਆਨੀ ਰਘਵੀਰ ਸਿੰਘ ਨੇ ਵਿਅੰਗ ਕੀਤਾ, ਕਹਿੰਦੇ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਅਕਾਲ ਤਖਤ ਸਾਹਿਬ ਦਾ ਕਾਰਜ ਖੇਤਰ ਕੀ ਹੈ।
ਜੀ। ਜੀ ਜੀ ਜੀ। ਹੂੰ। ਹੂੰ।
ਕਹਿੰਦੇ ਅਸੀਂ ਤਾਂ ਇਹ ਸਮਝਦੇ ਸੀ ਇਹ ਵਿਸ਼ਵ ਵਿਆਪੀ ਆ, ਕਹਿੰਦੇ ਹੁਣ ਸਾਨੂੰ ਦੱਸਿਆ ਗਿਆ ਵੀ ਇਹ ਅਕਾਲ ਤਖਤ ਦੀਆਂ ਕੰਧਾਂ ਦੇ ਅੰਦਰੇ ਬੋਲਿਆ ਜਾਂਦਾ ਤੇ ਕੰਧਾਂ ਦੇ ਅੰਦਰੇ ਰਹਿ ਜਾਂਦਾ।
ਹੂੰ। ਹੂੰ। ਇਹ ਬਹੁਤ ਵੱਡੀ ਗੱਲ ਕਹਿ ਦਿੱਤੀ ਉਹਨਾਂ ਨੇ।
ਬਹੁਤ ਵੱਡੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ,
ਹੂੰ।
ਬਹੁਤ ਵੱਡੀ ਗੱਲ ਕਹਿਤੀ।
ਜੀ।
ਤੇ ਉਹ ਜਥੇਦਾਰ ਸਾਹਿਬ ਇਹ ਕਹਿੰਦੇ ਨੇ ਜਿਨ੍ਹਾਂ ਨੇ ਫੈਸਲੇ ਵੀ ਲਏ ਨੇ, ਪਹਿਲਾਂ ਵੀ ਲਏ ਨੇ, ਹੁਣ ਵੀ ਲਏ ਨੇ, ਵੀ ਹੁਣ ਸਾਨੂੰ ਸਮਝਾਇਆ ਜਾ ਰਿਹਾ ਵੀ ਸਾਡਾ ਘੇਰਾ ਕੀ ਆ। ਦੂਜੀ
ਜਿੰਨਾ ਤੁਸੀਂ ਇਤਿਹਾਸ ਤੋਂ ਜਾਣੂ ਹੋ, ਜਦੋਂ ਦੇ ਅਕਾਲ ਤਖਤ ਸਾਹਿਬ ਹੋਂਦ ਚ ਆਏ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਲੜਾਈ ਚੱਲੀ ਸੀ, ਚਰਚਾ ਬਹਿਸ ਹੋਈ ਸੀ ਪਹਿਲਾਂ ਕਦੇ ਕਿ ਐਸਜੀਪੀਸੀ ਵੱਡੀ ਹੈ, ਸੁਪਰੀਮ ਹੈ ਜਾਂ ਅਕਾਲ ਤਖਤ ਸਾਹਿਬ ਸੁਪਰੀਮ ਨੇ?
ਕਦੇ ਇਹ ਬਹਿਸ ਨਹੀਂ ਚੀਜ਼ ਚੱਲੀ।
ਹੂੰ।
ਪਹਿਲੀ ਵਾਰ ਜਦੋਂ ਬਾਦਲ ਦਾ ਕਬਜ਼ਾ ਹੋ ਗਿਆ ਪੰਜਾਬ ਸਰਕਾਰ ਤੇ, ਸ਼੍ਰੋਮਣੀ ਕਮੇਟੀ ਦੀ ਚੋਣਾਂ ਹੋ ਕੇ ਇਹਦਾ ਹਾਊਸ ਬਦਲਤਾ, ਵਾਜਪਾਈ ਸਰਕਾਰ ਨਾਲ ਬਿਨਾਂ ਸ਼ਰਤ ਹਮਾਇਤ ਦੇਤੀ, ਜਦੋਂ ਭਾਈ ਰਣਜੀਤ ਸਿੰਘ ਨੂੰ ਲਾਹਿਆ, ਹੁਕਮਨਾਮੇ ਦੀ ਉਲੰਘਣਾ ਕੀਤੀ ਆ, ਉਦੋਂ ਇਹ ਟਕਰਾਅ ਆਇਆ ਸਾਹਮਣੇ।
ਹੂੰ।
ਸ਼੍ਰੋਮਣੀ ਕਮੇਟੀ ਨੇ ਬਾਦਲ ਸਰਕਾਰ ਨਾਲ ਖੜੀ ਆ, ਤਖਤਾਂ ਦੇ ਜਥੇਦਾਰਾਂ ਦੇ ਉਲਟ ਖੜੀ ਆ, ਆਪਦੇ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕਰਨ ਦੀ ਥਾਂ ਉਹਨੂੰ ਜਲੀਲ ਕਰਕੇ ਲਾਹਿਆ।
ਹੂੰ। ਹੂੰ। ਹੂੰ।
ਉਦੋਂ ਬਾਅਦ ਇਹਨਾਂ ਦੇ ਜੇਲ੍ਹ 'ਚ ਪੈ ਗਿਆ ਜੀ ਸਾਰਾ ਕੁਝ, ਤਾਂ ਹੀ ਫਿਰ ਘਰੇ ਬੁਲਾ ਕੇ ਹੁਕਮਨਾਮੇ ਜਾਰੀ ਕਰਾਉਂਦੇ ਰਹੇ ਨਾ ਜੀ।
ਹੂੰ। ਇੱਕ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਨਾ ਕਿ ਤੁਹਾਡੀ ਪਾਈ ਹੋਈ ਪੋਸਟ ਨੂੰ ਲੈ ਕੇ ਵੀ ਮਤੇ ਵਿੱਚ ਚਰਚਾ ਹੈ, ਜ਼ਿਕਰ ਹੈ, ਉਹ ਕਹਿੰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿ ਉਹ ਮੇਰੇ ਮਨ ਦੇ ਵਲਵਲੇ ਸੀ, ਮੈਂ ਆਦੇਸ਼ ਨਹੀਂ ਸੀ ਜਾਰੀ ਕੀਤਾ। ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਲੈਂਦੇ ਹੋ ਤੁਸੀਂ?
ਨਹੀਂ ਠੀਕ ਆ ਜੀ, ਆਦੇਸ਼ ਤਾਂ ਫਿਰ ਅਕਾਲ ਤਖਤ ਸਾਹਿਬ ਤੇ ਜਾਰੀ ਹੁੰਦਾ ਨਾ ਜੀ, ਕਿਆ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰਕੇ ਜਾਰੀ ਹੁੰਦਾ।
ਹੂੰ। ਜੀ।
ਹੁਣ ਇਹਨਾਂ ਨੇ ਤਾਂ ਨਵਾਂ ਪੈਂਤੜਾ ਹੋ ਲਿਆ ਨਾ ਵੀ ਮੀਟਿੰਗ ਨਾ ਕਰਨ ਦਿਓ, ਨਾ ਸਿੰਘ ਸਾਹਿਬਾਨ ਨੂੰ ਮੀਟਿੰਗ ਕਰਨ ਦਿਓ, ਨਾ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਕਰਨ ਦਿਓ, ਉਹ ਤੋਂ ਅਸਤੀਫੇ ਦਿਓ, ਵੀ ਇਹਨੂੰ ਸਾਰੇ ਮਾਮਲੇ ਨੂੰ ਡਿਫੰਕਟ ਕਰ ਦਿਓ।
ਹੂੰ। ਹੂੰ।
ਸੋ ਇਸ ਕਰਕੇ ਸਿੰਘ ਸਾਹਿਬਾਨ ਹੁਣ ਕਿੰਨੀ ਥਾਂ ਤੇ ਭਾਸ਼ਣ ਦਿੰਦੇ ਨੇ ਜੀ, ਉਹ ਉਹ ਅਕਾਲੀ ਦਲ ਤੋਂ ਪ੍ਰਵਾਨ ਕਰਾ ਕੇ ਭਾਸ਼ਣ ਦਿਆ ਕਰਨਗੇ।
ਜੀ। ਹੂੰ।
ਮਤਲਬ ਚਲੋ ਉਹਨਾਂ ਨੇ ਲਿਖਤੀ ਬਿਆਨ ਦੇਤਾ, ਕਿਸੇ ਥਾਂ ਤੇ ਬੋਲਦੇ ਹੋਏ ਇਹ ਭਾਸ਼ਣ ਦੇ ਦਿੰਦੇ ਹੋ ਫੇਰ।
ਜੀ। ਹੂੰ।
ਹੁਣ ਉਹ ਤੁਸੀਂ ਦੇਖੋ ਦਬਕਾ ਕਿੱਡਾ ਮਾਰਦੇ ਨੇ ਉਹ।
ਹੂੰ।
ਜੋ ਕਾਨੂੰਨ ਦੇ ਮਸਲੇ ਨੇ ਜੀ ਉਹਨਾਂ 'ਚ ਦਖਲ ਨਹੀਂ ਦੇਣਾ ਚਾਹੀਦਾ।
ਜੀ।
ਤੇ ਬਲਟੋਹੇ ਵਰਗੇ ਮਤਲਬ ਬਾਗੜ ਬਿੱਲੇ ਇੰਨਾ ਝੂਠ ਬੋਲ ਰਹੇ ਨੇ, ਕਹਿੰਦੇ ਚੁਰਾਨਵੇਂ 'ਚ ਵੀ ਅਕਾਲ ਤਖਤ ਦਾ ਜਥੇਦਾਰ ਹੈ ਜੀ ਜਿਹੜਾ ਉਹ ਏਕਤਾ 'ਚ ਸ਼ਾਮਲ ਨਹੀਂ ਹੋਇਆ ਸੀ।
ਹੂੰ ਹੂੰ
ਉਹ ਭਲਿਓ ਮਾਨਸੋ, ਦੁਨੀਆ ਨੂੰ ਪਤਾ ਜਦੋਂ ਖਾਲਸਾ ਮਾਰਚ ਹੋਇਆ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ, ਸਾਰੇ ਦਲਾਂ ਦੇ ਲੀਡਰਾਂ ਨੇ ਕਿਹਾ ਜੀ ਸਾਡੀ ਏਕਤਾ ਕਰਾਓ।
ਹੂੰ ਜੀ।
ਸਾਰਿਆਂ ਨੇ ਦਲ ਭੰਗ ਕੀਤੇ, ਅਸਤੀਫੇ ਦਿੱਤੇ ਬਾਦਲ ਦਲ ਤੋਂ ਬਿਨਾਂ। ਬਾਦਲ ਵੀ ਤਿਆਰ ਹੋ ਗਿਆ ਸੀ ਅਸਤੀਫਾ ਦੇਣ ਨੂੰ।
ਹੂੰ
ਇਹ ਤਾਂ ਚੰਡੀਗੜ੍ਹੋਂ ਜਾਂਦਾ ਜਾਂਦਾ ਜਲੰਧਰ ਰੁਕ ਗਿਆ। ਉਹਨਾਂ ਦਿਨਾਂ 'ਚ ਜਲੰਧਰ ਤੁਹਾਨੂੰ ਪਤਾ ਇੱਕ ਵੱਡਾ ਕੇਂਦਰ ਸੀ ਸਲਾਈਆਂ ਦਾ।
ਹੂੰ ਹੂੰ
ਉਹ ਹੇਠਲੀ ਲਾਈਨ ਕੱਟਤੀ, ਅੱਜ ਵੀ ਅਕਾਲ ਤਖਤ ਦੇ ਰਿਕਾਰਡ 'ਚ ਆ, ਉਹਨੂੰ ਕੱਢ ਕੇ ਦੇਖ ਲਓ, ਹੇਠਲੀ ਲਾਈਨ ਉੱਥੋਂ ਕੱਟਤੀ, ਨਵੀਂ ਵੀ ਨਹੀਂ ਲਿਖੀ ਇਬਾਰਤ।
ਹੂੰ ਹੂੰ
ਅੰਮ੍ਰਿਤਸਰ ਐਲਾਨਨਾਮਾ ਸਿੰਘ ਸਾਹਿਬਾਨ ਤੇ ਟੌਹੜਾ ਸਾਹਿਬ ਦੀ ਹਾਜ਼ਰੀ 'ਚ ਡਿਸਕਸ ਕਰਕੇ ਹੋਇਆ, ਜਿਹੜੀਆਂ ਮੀਟਿੰਗਾਂ ਹੋਈਆਂ ਨੇ।
ਜੀ।
ਪਰ ਜਦੋਂ ਉਹਦਾ ਐਲਾਨ ਕੀਤਾ ਉਦੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਲਾਨ ਦੇ ਵਿੱਚ ਨਹੀਂ ਸੀ,
ਹੂੰ
ਬਾਦਲ ਵੀ ਹੈ ਨਹੀਂ ਸੀ, ਬਾਕੀ ਸਾਰੀ ਦਲ ਇਕੱਠੀ ਸੀ।
ਜੀ।
ਉਦੋਂ ਬਾਅਦ ਮਾਨ ਵੀ ਭੱਜ ਗਿਆ ਅੰਮ੍ਰਿਤਸਰ ਐਲਾਨਨਾਮੇ ਤੋਂ, ਕਨਫੈਡਰਲ ਤੋਂ ਭੱਜ ਕੇ ਖਾਲਿਸਤਾਨ ਤੇ ਜਾ ਖੜਿਆ।
ਹੂੰ
ਸੋ ਇਸ ਕਰਕੇ ਝੂਠ ਬਿਆਨੀ ਤਾਂ ਇਹ ਬਹੁਤ ਕਰਦੇ ਨੇ।
ਜੀ।
ਦੂਜੀ ਗੱਲ ਜਿਹੜੀ ਉਹਨਾਂ ਨੇ ਵੱਡੀ ਗੱਲ ਕਹੀ ਆ ਵੀ ਧਾਮੀ ਸਾਹਿਬ ਅਸਤੀਫਾ ਵਾਪਸ ਲੈਣ।
ਜੀ ਜੀ।
ਕਿਉਂ? ਕਿਉਂਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਆ।
ਜੀ।
ਸੱਤ ਮੈਂਬਰੀ ਕਮੇਟੀ ਦਾ ਕਾਰਜ ਸਿਰੇ ਚੜਾਉਣਾ ਉਹਨਾਂ ਦੀ ਜ਼ਿੰਮੇਵਾਰੀ ਆ।
ਹੂੰ
ਇਹਨਾਂ ਨੇ ਮੁਲਤਵੀ ਰੱਖਿਆ, ਵਿਚਾਰ ਅਧੀਨ ਰੱਖਿਆ, ਜਿਹਨੂੰ ਪੈਂਡਿੰਗ ਕਹਿੰਦੇ ਨੇ।
ਜੀ।
ਤੇ ਪੈਂਡਿੰਗ ਦਾ ਮਤਲਬ ਕੀ ਹੈ ਜੀ?
ਹੂੰ
ਜਿਵੇਂ ਬੀਬਾ ਕਿਰਨਜੋਤ ਕੌਰ ਨੇ ਇੱਕ ਚੈਨਲ ਤੇ ਕਿਹਾ, ਜ਼ਰੂਰੀ ਨਹੀਂ ਸੀਨੀਅਰ ਮੀਤ ਪ੍ਰਧਾਨ ਬਣੇ, ਐਕਟਿੰਗ ਪ੍ਰਧਾਨ, ਕਿਸੇ ਇੱਕ ਨੂੰ ਵੀ ਚੁਣ ਸਕਦੇ ਆ, ਉਹ ਇੱਕ ਮੈਂਬਰ ਉਹ ਕੋਆਪਟ ਵੀ ਕਰ ਸਕਦੇ ਆ ਕਮੇਟੀ ਦਾ, ਅੰਤਰ ਕਮੇਟੀ।
ਹੂੰ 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 ਜੀ।
ਪਰ ਇੱਕੀ ਦਿਨਾਂ ਦੇ ਵਿੱਚ ਵਿੱਚ ਕਮੇਟੀ ਦਾ ਜਨਰਲ ਹਾਊਸ ਸੱਦਣਾ ਪਊ।
ਹੂੰ
ਜਨਰਲ ਹਾਊਸ 'ਚ ਕੀ ਭਾਅ ਵਿਕਦੀ ਹੈ ਇਹਨੂੰ ਸਾਹਮਣਾ ਕਰਨ ਨੂੰ ਤਿਆਰ ਨਹੀਂ।
ਹੂੰ
ਚੌਦਾਂ ਮੈਂਬਰੀ ਕਮੇਟੀ ਆ, ਤਿੰਨ ਚਾਰ ਮੈਂਬਰ ਉਹਦੇ ਪਹਿਲੀ ਬਾਗੀ ਨੇ, ਇੱਕ ਵਿਕਟ ਉਹ ਚੋਂ ਵੀ ਇਹਨਾਂ ਦੀ ਡਿੱਗ ਪਈ, ਇੱਕ ਵਿਕਟ ਭੱਜ ਗਈ ਮੈਦਾਨ ਛੱਡ ਕੇ।
ਜੀ। ਹੂੰ ਜੀ।
ਤੇ ਜਨਰਲ ਹਾਊਸ 'ਚ ਕੀ ਪਤਾ ਕਿਹੜਾ ਭਾਣਾ ਵਾਪਰੇ। ਜਨਰਲ ਹਾਊਸ ਨੂੰ ਟਾਲਣ ਖਾਤਰ ਇਹ ਸਾਰਾ ਕੁਝ ਆ ਕਰ ਰਹੇ ਨੇ, ਲਮਕਾਈ ਜਾਓ ਲਮਕਾਈ ਜਾਓ।
ਹੂੰ
ਇਹਨਾਂ ਦਾ ਪਰਖਿਆ ਹੋਇਆ ਫਾਰਮੂਲਾ ਮਾਇਆਧਾਰੀ ਨੇ ਨਾ, ਵੀ ਦੂਜਿਆਂ 'ਚ ਇਕਸੁਰਤਾ ਹੋਏ ਨਹੀਂ, ਦਮੋਂ ਨਿਕਲ ਜਾਣਗੇ, ਮੁੜ ਕੇ ਲੋਕ ਕਹਿ ਦੇਣਗੇ ਆਹੀ ਅਕਾਲੀ ਦਲ ਆ ਜੀ, ਆਹੀ ਅਕਾਲੀ ਦਲ।
ਹੂੰ ਹੂੰ
ਸੋ ਇਸ ਕਰਕੇ ਸਿੰਘ ਸਾਹਿਬ ਨੇ ਸਪਸ਼ਟ ਕੀਤਾ, ਗੱਲ ਉੱਥੇ ਖੜੀ ਆ।
ਜੀ,
ਠੀਕ ਆ, ਉਹਨਾਂ ਦਾ ਆਪਦਾ ਸੁਭਾਅ, ਯਾਨੀ ਜਿੱਡਾ ਵੱਡਾ ਮਸਲਾ ਇਹ ਹੈਗਾ, ਮਤਲਬ ਜਿੰਨਾ ਕੁਇਕਲੀ ਤੁਰੰਤ ਫਰੰਤ ਜੇ ਲੋੜੀਂਦੀ ਹੋਵੇ ਆਦੇਸ਼ ਜਾਰੀ ਕਰਨਾ ਚਾਹੀਦਾ ਜਾਂ ਬੋਲ ਕੇ ਬਿਆਨ ਦੇ ਕੇ ਵੀ ਕਿਹਾ ਜਾਣਾ ਚਾਹੀਦਾ।
ਹੂੰ ਹੂੰ ਮੇਰਾ ਸਵਾਲ ਵੀ ਇਹੀ ਹੈ ਕਿ ਜਦੋਂ ਅੱਜ ਵਾਲਾ ਬਿਆਨ ਹੈ, ਮੀਡੀਆ ਵਾਲਾ ਬਿਆਨ, ਇੱਕ ਇਸ ਬਿਆਨ ਵਿੱਚ ਤੇ ਇੱਕ ਆਦੇਸ਼ ਜਾਰੀ ਹੋਣ 'ਚ ਬੜਾ ਫਰਕ ਅੰਤਰ ਹੁੰਦਾ, ਸਾਰੇ ਹੀ ਜਾਣਦੇ ਹੋ, ਪਰ ਉਹ ਆਦੇਸ਼ ਦੇ ਵਿੱਚ ਦੇਰੀ ਕਿਉਂ ਹੋ ਸਕਦੀ ਹੈ? ਕਿਉਂਕਿ ਹੋ ਸਕਦਾ ਹੈ ਕਿ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵਿੱਚੋਂ ਆਊਟ ਹੋ ਚੁੱਕੇ ਨੇ, ਤਾਂ ਹੁਣ ਉਹ ਪਹਿਲਾਂ ਵਾਲੀ ਸਥਿਤੀ ਵੀ ਨਹੀਂ ਰਹੀ, ਤਾਂ ਇਸ ਕਰਕੇ ਹੋ ਸਕਦਾ ਸਮਾਂ ਲੈ ਰਹੇ ਹੋਣਗੇ ਜਥੇਦਾਰ Giani Raghbir Singh ji.
ਪਹਿਲੀ ਗੱਲ ਜੀ, ਬਾਦਲਾਂ ਦੇ ਕਾਗਜ਼ਾਂ 'ਚ ਆਊਟ ਹੋਏ ਨੇ, ਅਕਾਲ ਤਖਤ ਦੇ ਕਾਗਜ਼ਾਂ 'ਚ ਕਦੋਂ ਆਊਟ ਹੋਏ ਨੇ ਉਹ?
ਹੂੰ
ਅਕਾਲ ਤਖਤ ਨੇ ਤਾਂ ਕਿਹਾ ਸੀ ਤੁਸੀਂ ਜਾਂਚ ਨਹੀਂ ਕਰ ਸਕਦੇ, ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ।
ਪਰ ਐਸਜੀਪੀਸੀ ਨੇ ਤੇ ਨਿਯਮਾਂ ਦੇ ਮੁਤਾਬਕ ਇੱਕ ਤਰ੍ਹਾਂ ਉਹਨਾਂ ਨੂੰ ਕਰ ਹੀ ਦਿੱਤਾ ਸੇਵਾ ਮੁਕਤ।
ਨਹੀਂ, ਇਹ ਟਕਰਾਅ ਨਾ ਜੀ ਫਿਰ ਦੋ ਤਰ੍ਹਾਂ ਦਾ।
ਜੀ।
ਇਹ ਐਸਜੀਪੀਸੀ ਦੀ ਮੰਨੀ ਜਾਊ, ਅਕਾਲ ਤਖਤ ਦੀ ਮੰਨੀ ਜਾਊ?
ਹੂੰ
ਸਪਸ਼ਟ ਕਿਹਾ ਵੀ ਤੁਸੀਂ ਜਾਂਚ ਨਹੀਂ ਕਰ ਸਕਦੇ, ਤੁਹਾਡੇ ਅਧਿਕਾਰ ਖੇਤਰ 'ਚ ਨਹੀਂ।
ਜੀ।
ਫਿਰ ਕਿਹਾ ਜਾਂਚ ਦੀ ਲੋੜ ਨਹੀਂ।
ਹੂੰ
ਫਿਰ ਜਦੋਂ ਕੱਢਿਆ ਫਿਰ ਆਹ ਬੋਲੇ ਨੇ, ਪੱਤਰ ਲਿਖਿਆ।
ਜੀ।
ਇਸ ਤੋਂ ਵੱਧ ਕੀ ਹੈ? ਹੁਣ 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 ਇਹਦੇ ਵਿੱਚ ਦਲਜੀਤ ਚੀਮੇ ਤੇ ਹਰਚਰਨ ਬੈਂਸ ਦੀ ਮੱਥੀ ਮੰਨੀ ਜਾਊ ਵੀ ਪੰਥ ਖਾਲਸਾ ਇਹ ਆ, ਜਾਂ ਸ਼੍ਰੋਮਣੀ ਕਮੇਟੀ ਜਿਹੜੇ ਉਹ ਸਿਆਪੇ ਦੀ ਨੈਣ ਆ ਰਘੂਜੀਤ ਵਿਰਕ ਉਹਦੀ ਮੰਨੀ ਜਾਊ?
ਹੂੰ ਹੂੰ
ਜਿਹਨੇ ਜਿਹਨੇ ਜਿਹੜਾ ਇੱਕ ਵਾਰ ਚੁਣਿਆ ਗਿਆ ਹੁਣ ਤੱਕ, ਹਰ ਵਾਰ ਉਹਨੂੰ ਨੋਮੀਨੇਟ ਕਰਦੇ ਨੇ ਤੇ ਉਹਨੂੰ ਅਹੁਦੇਦਾਰ ਬਣਾਉਂਦੇ ਨੇ।
ਜੀ, ਹੂੰ
ਸ਼੍ਰੋਮਣੀ ਕਮੇਟੀ ਨੂੰ ਡਿਫੰਕਟ ਕਰਨ ਖਾਤਰ ਹਰ ਵਾਰ ਉਹਦੀ ਅੰਤਰ ਕਮੇਟੀ ਬਦਲ ਦਿੰਦੇ ਨੇ, ਨਵੇਂ ਮੈਂਬਰ ਲਿਆਵਾਂਗੇ ਜੀ।
ਔਰ ਉਹਨਾਂ ਦੀ ਅਗਵਾਈ ਵਿੱਚ ਹੋਈ ਜਿਹੜੀ ਅਖੀਰਲੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਉਸ ਦਾ ਜਿਹੜਾ ਮਤਾ ਹੈ ਉਹ ਸਾਫ਼ ਸਪਸ਼ਟ ਕਹਿ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਉਹ ਨੇੜੇ ਤੇੜੇ ਲਾਉਣ ਨੂੰ ਤਿਆਰ ਨਹੀਂ, ਕਿਉਂਕਿ ਨਾ ਉਸ ਫੈਸਲੇ ਦੇ ਉੱਤੇ ਵਿਚਾਰ ਮੁੜ ਹੋਣ ਦੀ ਸੰਭਾਵਨਾ ਜੇ ਉਹ ਮਤੇ ਨੂੰ ਪੜ੍ਹ ਲਿਆ ਜਾਵੇ ਸ਼ਬਦਾਂ ਨੂੰ, ਕਿਉਂਕਿ ਉਹਦੇ ਵਿੱਚ ਸਿੱਧਾ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਕਿੰਨੇ ਖਤਰਨਾਕ ਸਾਬਤ ਹੋਏ ਨੇ ਸਾਰੀਆਂ ਸੰਸਥਾਵਾਂ ਨੂੰ ਢਾਹ ਲਾਉਣ 'ਚ। ਇਹ ਉਹਨਾਂ ਦੀ ਸ਼ਬਦਾਵਲੀ ਹੈ।
ਪਹਿਲੀ ਗੱਲ ਤੇ ਇਹ ਆ, ਗਿਆਨੀ ਹਰਪ੍ਰੀਤ ਸਿੰਘ ਨੇ ਕੀ ਢਾਹ ਲਾਤੀ ਜੀ?
ਹੂੰ
ਗਿਆਨੀ ਇਹ ਕਹਿੰਦੇ ਨੇ ਨਾ ਭਾਜਪਾ ਦਾ ਇਸ਼ਾਰਾ ਤੁਸੀਂ ਮੈਨੂੰ ਦੱਸੋ, ਗਿਆਨੀ ਹਰਪ੍ਰੀਤ ਸਿੰਘ ਨੇ ਜੋ ਵਰਤਾਂਤ ਅਕਾਲ ਤਖਤ ਤੋਂ ਸਿਰਜਿਆ, ਉਹ ਤਾਂ ਭਾਜਪਾ ਨੂੰ ਫੁੱਟੀ ਅੱਖ ਨਹੀਂ ਪਾਉਂਦਾ।
ਜੀ। ਹੂੰ ਹੂੰ
ਅਠੱਤਰ ਤੋਂ ਚੱਕਿਆ ਤੁਸੀਂ ਤੇ ਕਿਹਾ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ, ਪੰਥ ਵੱਲ ਪਿੱਠ ਕੀਤੀ ਆ, ਪੰਜਾਬ ਵੱਲ ਪਿੱਠ ਕੀਤੀ ਆ, ਇੱਕ ਮੁੱਦਾ ਨਹੀਂ ਤੁਸੀਂ ਸੁਲਝਾਇਆ।
ਹੂੰ ਜੀ। ਹੂੰ ਜੀ।
ਤੇ ਇਹ ਭਾਜਪਾ ਨੂੰ ਇਹ ਵਰਤਾਂਤ ਫਿੱਟ ਆਉਂਦਾ?
ਹੂੰ
ਭਾਜਪਾ ਨਾਲ ਜਿਹੜੀ ਸਾਂਝ ਪਾ ਕੇ ਸਿਆਸਤ ਕੀਤੀ ਆ, ਉਹ ਉਹ ਤਾਂ ਛਾਂਗਤੀ ਅਕਾਲ ਤਖਤ ਨੇ।
ਹੂੰ
ਸੋ ਇਸ ਕਰਕੇ ਇਹਨਾਂ ਦਾ ਤਕੀਆ ਕਲਾਮ ਆ, ਜਿਹੜਾ ਪਹਿਲਾਂ ਇਹਨਾਂ ਦੇ ਖਿਲਾਫ ਬੋਲਦਾ ਸੀ ਕਾਂਗਰਸ ਦਾ ਏਜੰਟ, ਜਿਹੜਾ ਹੁਣ ਇਹਨਾਂ ਨਾਲ ਵੱਖਰੇ ਵਿਚਾਰ ਵਾਲਾ, ਉਹ ਹੁਣ ਤੁਸੀਂ ਦੇਖ ਲਓ ਜੀ ਭਾਜਪਾ ਦਾ ਏਜੰਟ ਆ।
shiromani akali dal ਦੀ ਲੀਡਰਸ਼ਿਪ ਤਾਂ ਇੱਥੋਂ ਤੱਕ ਪਹੁੰਚ ਚੁੱਕੀ ਹੈ, ਗਿਆਨੀ ਹਰਪ੍ਰੀਤ ਸਿੰਘ ਬਾਰੇ ਕਹਿੰਦੇ ਨੇ ਕਿ ਉਹ ਤੇ ਉਦਾਹਰਨਾਂ ਹੀ ਆਰਐਸਐਸ ਦੀਆਂ ਦਿੰਦੇ ਨੇ। ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ ਸਨੌਰ ਦੇ ਵਿੱਚ, ਜਿਹੜਾ ਸਮਾਗਮ ਸੀ, ਉਹ ਕਹਿੰਦੇ ਕਿ ਪਿੱਚ ਤਿਆਰ ਕਰਕੇ ਦਿੱਤੀ ਕੋਈ, ਕਹਿੰਦੇ ਕਿ ਅਕਾਲ ਤਖਤ ਸਾਹਿਬ ਨੂੰ ਹੀ ਪਿੱਚ ਦੱਸ ਰਹੇ, ਨਿਰਾਦਰ ਕਰ ਰਿਹਾ ਹੈ, ਤਾਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਪਹਿਲੀ ਗੱਲ akal takht sahib ਨੂੰ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੇ ਰਾਹ ਨੂੰ ਕਿਹਾ।
ਹੂੰ ਜੀ।
ਜਿਹੜਾ ਤੁਹਾਨੂੰ ਰਾਹ ਤਿਆਰ ਕੀਤਾ ਸੀ ਵੀ ਆਰ ਤੁਸੀਂ ਅਖਲਾਕੀ ਤੌਰ ਤੇ ਗਵਾ ਚੁੱਕੇ ਹੋ ਯੋਗਤਾ, ਪਰ ਅਕਾਲ ਤਖਤ ਬਖਸ਼ਿੰਦਾ, ਕਿਸੇ ਦਾ ਰਾਹ ਸਥਾਈ ਤੌਰ ਤੇ ਨਹੀਂ ਰੋਕਦਾ।
ਹੂੰ ਜੀ, ਹੂੰ ਹੂੰ
ਆਹ ਰਾਹ ਫੜੋ, ਸਹੀ ਮੈਂਬਰਸ਼ਿਪ ਕਰੋ, ਮਾਨਤਾ ਲੈ ਲਓ ਪੰਥ ਤੋਂ, ਸਾਨੂੰ ਕੀ ਇਤਰਾਜ਼ ਆ?
ਹੂੰ ਜੀ।
ਕਿਉਂਕਿ ਦੋ ਜਿਹੜੇ ਦਲ ਦਾ ਮਸਲਾ ਗਿਆ ਉੱਥੇ, ਉਹਨਾਂ ਨੇ ਉਹੀ ਨਿਪਟਾਉਣਾ ਸੀ, ਉਹਨਾਂ ਨੇ ਨਿਪਟਾਤਾ।
ਜੀ,
ਉਹਨਾਂ ਨੇ ਇਹ ਵੀ ਕਿਹਾ ਵੀ ਭਾਜਪਾ ਤੇ ਆਰਐਸਐਸ ਦਾ ਇੱਕ ਸੰਬੰਧ ਆ, ਉਦਾਹਰਨ ਦਿੱਤੀ ਆ।
ਹੂੰ ਜੀ।
ਆਰਐਸਐਸ ਦੀ ਉਦਾਹਰਨ ਦੇਣ ਦਾ ਮਤਲਬ ਇਹ ਕਿਵੇਂ ਹੋ ਗਿਆ ਵੀ ਉਹ ਆਰਐਸਐਸ ਦੇ ਹੋ ਗਏ?
ਹੂੰ ਹੂੰ ਹੂੰ
ਮਤਲਬ ਤੁਸੀਂ ਕੋਈ ਉਦਾਹਰਨ ਦਿੰਦੇ ਹੋ ਸਮਝਾਉਣ ਖਾਤਰ ਵੀ ਆਰਐਸਐਸ ਕੰਮ ਕਰਦੀ ਆ ਭਾਜਪਾ ਖਾਤਰ, ਅਸੀਂ ਖਾਲਸਾ ਪੰਥ ਦੇ ਭਲੇ ਲਈ ਕੰਮ ਕਰਦੇ ਆ।
ਹੂੰ ਜੀ ਜੀ। ਹੂੰ
ਠੀਕ ਆ, ਉਹ ਤਾਂ ਲੀਡਰਸ਼ਿਪ ਜਿਹੜੀ ਉਸਰਦੀ ਹੈ ਉਸਰ ਜੇ।
ਹੂੰ
ਜੇ ਅਕਾਲ ਤਖਤ ਆਰਐਸਐਸ ਠੀਕ ਆ, ਉਹ ਫੈਸਲੇ ਨਹੀਂ ਸੁਣਾਉਂਦੀ। ਜਦੋਂ ਮੋਦੀ ਨੇ ਨਾਅਰਾ ਦਿੱਤਾ ਕਾਂਗਰਸ ਮੁਕਤ ਭਾਰਤ, ਆਰਐਸਐਸ ਦੇ ਮੁਖੀ ਨੇ ਬਿਆਨ ਦਿੱਤਾ ਵੀ ਸਾਡਾ ਨਾਅਰਾ ਨਹੀਂ ਹੈ ਇਹ, ਮੋਦੀ ਦਾ ਸਿਆਸੀ ਨਾਅਰਾ ਹੋ ਸਕਦਾ।
ਜੀ। ਹੂੰ ਹੂੰ
ਜਾਂ ਪਿਛਲੀਆਂ ਚੋਣਾਂ 'ਚ ਤੁਸੀਂ ਦੇਖ ਲਿਆ, ਉਹ ਪਿੱਛੇ ਜੇ ਹਾਰ ਗਏ ਸੀ ਇੱਕ ਵਾਰ, ਮਤਲਬ ਚੰਗਿਆੜ ਕਢਾਤੀ ਸੀ ਲੋਕ ਸਭਾ 'ਚ ਇਹਨਾਂ ਦੀ, ਮੁੜ ਕੇ ਮਿੰਨਤਾਂ ਕਰਕੇ ਹੈੱਡਕੁਆਟਰ ਤੇ ਗਿਆ ਮੋਦੀ ਤੇ ਬਾਕੀ ਵੀ ਤੁਸੀਂ ਸਰਗਰਮ ਹੋਵੋ।
ਜੀ। ਹੂੰ ਹੂੰ
ਕਿਸੇ ਪਾਰਟੀ ਦੇ ਵਿੱਚ ਉਹਦਾ ਧਾਰਮਿਕ ਵਿੰਗ, ਉਹਨੂੰ ਸੱਭਿਆਚਾਰਕ ਵਿੰਗ ਕਹਿ ਲਓ। ਹੁਣ ਸਿੱਖ ਧਰਮ ਦੀ ਆਪਣੀ ਵਿਲੱਖਣਤਾ, ਇਹਦੀਆਂ ਸੰਸਥਾਵਾਂ ਨੇ, ਮਤਲਬ akal takht sahib ਤਾਂ ਸਤਾਰਾਂ ਸੌ ਛੇ ਦਾ ਬਣਿਆ ਹੋਇਆ, ਇਹ ਗੁਰਦੁਆਰਾ ਐਕਟ ਚ ਕਿਵੇਂ ਆ ਗਿਆ?
ਹੂੰ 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 ਹੂੰ
ਗੁਰਦੁਆਰਾ ਐਕਟ ਵੇਲੇ ਤਾਂ ਦੋ ਤਖਤ ਸੀ ਸਿਰਫ, ਅਨੰਦਪੁਰ ਸਾਹਿਬ ਤੇ ਦਰਬਾਰ ਸਾਹਿਬ, ਦੋ ਤਖਤ ਤਾਂ ਬਾਹਰ ਸੀ, ਉਹ ਐਕਟ ਚ ਕਿਵੇਂ ਆ ਗਏ?
ਹੂੰ ਹੂੰ ਹੂੰ
ਤੀਜਾ ਤਖਤ ਤਾਂ ਤਲਵੰਡੀ ਸਾਹਿਬ, ਉਹ ਤਾਂ ਉੱਨੀ ਸੌ ਤਰੇਹਠ ਸ਼ਾਇਦ ਬਣਾਇਆ, ਜੇ ਮੈਂ ਗਲਤ ਨਾ ਹੋਵਾਂ, ਸੰਨ ਦੀ ਗਲਤੀ ਨਾ ਹੋਵੇ।
ਜੀ।
ਫਿਰ ਇਸ ਕਰਕੇ ਤੁਸੀਂ ਇਹ ਥੋੜੋ ਠੀਕ ਆ, ਤੁਹਾਡੇ ਕੋਲੇ I T wing ਆ, ਤੁਸੀਂ ਝੂਠ ਬੋਲੀ ਜਾਓ। ਤਾਂ ਹੁਣ ਤੱਕ ਜੇ ਤੁਹਾਡੀ ਮੁਲਾਜ਼ਮ ਨੇ, ਫਿਰ ਜਦੋਂ ਜਥੇਦਾਰ ਬਨਾਂਤੀ ਨੇ ਤੇ ਉਦੋਂ ਬਾਅਦ ਵੀ ਕਿਹਾ ਵੀ ਜਦੋਂ ਸਿੰਘ ਸਾਹਿਬ ਤੁਹਾਡੇ ਮੁਲਾਜ਼ਮ ਨਹੀਂ ਐਕਟ ਅਧੀਨ ਨਹੀਂ ਆਉਂਦੇ, ਇਹਨਾਂ ਦੀ ਨਿਯੁਕਤੀ ਤੇ ਹਟਾਉਣ ਦਾ ਕੁਛ ਤੈਅ ਤਾਂ ਕਰੋ ਭਾਈ ਰਣਜੀਤ ਸਿੰਘ ਦੇ, ਕਿਉਂਕਿ ਜਦੋਂ ਤੁਸੀਂ ਆਪਦੇ ਹੱਥ 'ਚ ਤਾਕਤ ਰੱਖਣੀ ਆ, ਸਪਸ਼ਟਤਾ ਰੱਖੋ।
ਹੂੰ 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 ਹੂੰ
ਜਥੇਬੰਦਕ ਢਾਂਚੇ ਨੂੰ ਜਦੋਂ ਹੁਣ ਤੁਸੀਂ ਦੇਖੋ ਪੱਚੀ ਲੱਖ ਮੈਂਬਰਸ਼ਿਪ ਹੋ ਗਈ ਸਾਡੀ, ਬੜਾ ਜੋਸ਼ ਆ ਜੀ, ਪੈਂਤੀ ਲੱਖ ਹੋ ਗਈ ਜੀ ਹੁਣ।
ਜੀ। ਤੇਤੀ ਲੱਖ ਹੋ ਗਈ। ਹੂੰ
ਬਾਈ ਜੀ ਮੈਂ ਸੌ ਪਿੰਡਾਂ 'ਚ ਪੁੱਛ ਲਿਆ, ਮੈਂ ਅੱਜ ਕੱਲ੍ਹ ਬਠਿੰਡੇ 'ਚ ਆ ਹੋਰ, ਵੀ ਤੁਹਾਡੇ ਪਿੰਡ ਕੌਣ ਨੇ ਅਕਾਲੀ ਫਲਾਨੇ ਨੇ, ਕੋਈ ਪਰਚੀ ਪੁਰਚੀ ਕੱਟੀ ਆ ਕਿਤੇ?
ਜੀ। ਜੀ।
ਗੁਰੂ ਕਿਤੇ ਨਹੀਂ ਗੱਲ ਪਿੰਡ 'ਚ ਕਿਤੇ ਵੀ ਮੁਹਿੰਮ ਸ਼ੁਰੂ ਹੋ ਰਹੀ ਆ, ਇਹ ਇਹਨਾਂ ਨੂੰ ਵੀਡੀਓ ਪਾਉਣੀ ਪੈ ਰਹੀ ਆ, ਹਰਸਿਮਰਤ ਕੌਰ ਦੇ ਬਾਦਲ 'ਚ ਕੱਟੀ ਜਾ ਰਹੀ ਆ ਪਰਚੀ ਕਟਾਈ, ਸੁਖਬੀਰ ਨੇ ਪਰਚੀ ਕਟਾਈ, ਕਿਉਂਕਿ ਉਹਨਾਂ ਨੂੰ ਇਹਨਾਂ ਨੂੰ ਇਹ ਆ, ਇਹਨਾਂ ਦੀ ਲਵੇੜੋ ਪੋਲਿਟਿਕਸ ਆ।
ਹੂੰ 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 ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਈ ਵਾਰੀ ਇਸ ਗੱਲ ਦੀ ਚਰਚਾ ਕੀਤੀ, ਉਹਨਾਂ ਦੇ ਮੁੱਖ ਬੁਲਾਰੇ ਨੇ ਕਿਹਾ, ਡਾਕਟਰ ਦਲਜੀਤ ਚੀਮਾ ਨੇ ਕਿਹਾ, ਕਹਿੰਦੇ ਜੇ ਸੱਤ ਮੈਂਬਰਾਂ ਨੂੰ ਜਿਹੜੀ ਕਮੇਟੀ ਬਣਾਈ ਹੈ, ਕਿਸੇ ਤਰ੍ਹਾਂ ਦਾ ਵੀ ਸ਼ੰਕਾ ਸ਼ੋਭਾ ਹੈ ਤੇ ਉਹ ਦਫ਼ਤਰ ਆ ਕੇ ਚੈੱਕ ਕਰ ਸਕਦੇ ਆ ਰਿਕਾਰਡ, ਜੇ ਉਹਦੇ ਵਿੱਚ ਕੋਈ ਗਲਤੀ ਪਾਈ ਜਾਂਦੀ ਹੈ ਤਾਂ ਅਸੀਂ ਦੇਣਦਾਰ ਹਾਂ, ਜਵਾਬਦੇਹ ਹਾਂ।
ਵੀ ਦੇਖ ਕਿਉਂ ਮੈਂ ਕਹਿੰਦਾ ਉਹ ਕਿਉਂ ਚੈੱਕ ਕਰਨ?
ਹੂੰ
ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿਓ ਨਾ ਤੁਸੀਂ।
ਹੂੰ
ਤੁਸੀਂ ਕਿੰਨੀਆਂ ਲਿਚ ਗੜਚੀਆਂ ਕੀਤੀਆਂ ਨੇ, ਆਹ ਨਹੀਂ ਆ ਸਕਦਾ ਜੀ, ਆਹ ਨਹੀਂ ਆ ਸਕਦਾ ਜੀ, ਬਡਾਲਾ ਨਹੀਂ ਆ ਸਕਦਾ, ਫਿਰ ਆਪੇ ਕਿਵੇਂ ਪਾ ਲਿਆ?
ਹੂੰ
ਮੈਂਬਰਸ਼ਿਪ ਭਰਤੀ ਕਰਾ ਲਈ, ਡੇਟ ਮੈਂਬਰਸ਼ਿਪ ਦੀ ਲੰਘ ਚੈੱਕ ਕਰ, ਉਹ ਚੈੱਕ ਕਰਨ ਖਾਤਰ ਬਣਾਈ ਆ, ਉਹ ਚੋਣ ਕਰਾਉਣ ਖਾਤਰ ਬਣਾਈ ਆ।
ਹੂੰ
ਉਹਦਾ ਉਹਦਾ ਧੁਰਾ ਕੀ ਆ? ਅਸਲੀ ਭਰਤੀ ਹੋਵੇ, ਬੋਗਸ ਨਾ ਹੋਵੇ, ਨਾਲ ਆਧਾਰ ਕਾਰਡ ਲੱਗੇ।
ਹੂੰ
ਇਸ ਕਰਕੇ ਆ। ਹੁਣ ਇਹਨਾਂ ਦਾ ਫੈਸਲਾ ਇਹ ਆ ਵੀ ਜਿਹੜਾ ਸਾਡੇ ਨਾਲੋਂ ਮਾੜਾ ਜਿਹਾ ਵੱਖਰਾ, ਅਸੀਂ ਉਹਨੂੰ ਕਾਪੀ ਨਹੀਂ ਦੇਣੀ।
ਹੂੰ ਹੂੰ
ਸੁਧਾਰ ਲਹਿਰ ਵਾਲਿਆਂ ਨੂੰ ਇਹਨਾਂ ਨੇ ਸ਼ਾਮਲ ਨਹੀਂ ਕੀਤਾ।
ਹੂੰ
ਅਠਾਰਾਂ ਲੱਖ ਵੋਟ ਤੁਹਾਨੂੰ ਪਈ ਆ ਵੱਡੇ ਚੌਧਰੀਆਂ ਨੂੰ, ਮੈਂਬਰਸ਼ਿਪ ਤੁਹਾਡੀ ਪੈਂਤੀ ਲੱਖ ਹੋ ਗਈ।
ਹੂੰ ਹੂੰ
ਜਿੰਨੀਆਂ ਵੋਟਾਂ ਪੈਂਦੀਆਂ ਨੇ ਉਨੀ ਕਿਤੇ ਮੈਂਬਰਸ਼ਿਪ ਹੁੰਦੀ ਹੁੰਦੀ ਹੈ ਕਿਸੇ ਪਾਰਟੀ ਦੀ?
ਹੂੰ
ਭਾਜਪਾ ਦੀ ਨਹੀਂ। ਤੁਹਾਡੇ ਸਾਹਮਣੇ ਸ਼੍ਰੋਮਣੀ ਕਮੇਟੀ ਆ ਜਿਹਦੇ ਚ ਸਾਫ਼ ਸੂਰਤ ਸਿੱਖਾਂ ਨੇ ਬਣਨਾ ਸਿਰਫ।
ਜੀ।
ਕਿੰਨਾ ਚਿਰ ਹੋ ਗਿਆ ਭਰਤੀ ਹੁੰਦੀ ਨੂੰ, ਕਿੰਨਾ ਚਿਰ ਹੋ ਗਿਆ ਇਤਰਾਜ਼ ਕਰਦਿਆਂ ਨੂੰ?
ਹੂੰ
ਉਹਨੇ ਭਰਤੀ ਕਰਵਾਉਣੀ ਸੀ, ਉਹਨੇ ਕਾਪੀਆਂ ਵੰਡਣੀਆਂ ਸੀ, ਇਹਨਾਂ ਰਾਹੀਂ ਵੰਡਣੀਆਂ ਸੀ ਚਾਹੇ, ਫੇਰ ਉਹਨਾਂ ਨੇ ਚੋਣ ਕਰਵਾਉਣ ਤੱਕ ਦੇ ਅਮਲ ਤੇ ਜਾਣਾ ਸੀ।
ਹੂੰ ਹੂੰ ਹੂੰ
ਸਾਡੇ ਦਫ਼ਤਰ ਆ ਕੇ ਚੈੱਕ ਕਰ ਲਓ ਜੀ, ਤੁਸੀਂ ਕਹੋ ਵੀ ਦਫ਼ਤਰ ਤੁਹਾਡੇ ਹਵਾਲੇ ਆ, ਤੁਸੀਂ ਭਰਤੀ ਕਰਾਓ, ਗੱਲ ਤਾਂ ਉੱਥੇ ਖੜੀ ਸੀ।
ਹੂੰ ਹੂੰ
ਜੇ ਸਿੰਘ ਸਾਹਿਬ ਨੇ ਇੱਕ ਸਪਸ਼ਟ ਜਿਹੀ ਗੱਲ ਕਹਿਤੀ, ਭਰਤੀ ਕਰਾਉਣ ਦਾ ਫੈਸਲਾ ਕਰ ਲਿਆ, ਚੰਗੀ ਗੱਲ ਆ।
ਹੂੰ
ਫਿਰ ਉਹਨਾਂ ਨੇ ਇਹ ਥੋੜ੍ਹਾ ਕਿਹਾ ਵੀ ਸੱਤ ਮੈਂਬਰੀ ਤੋਂ ਬਿਨਾਂ ਭਰਤੀ ਕਰਾ ਲਓ।
ਹੂੰ
ਫਿਰ ਇੱਕ ਗੋਲ ਜਿਹੀ ਗੱਲ ਕਰਤੀ ਵੀ ਜੇ ਕਮੇਟੀ 'ਚ ਵਾਧਾ ਕਰਨਾ ਦੇਸ਼ਾਂ ਵਿਦੇਸ਼ਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੂੰ ਪੰਜਾਬ 'ਚ ਨਹੀਂ ਕੋਈ ਪੁੱਛਦਾ, ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੂੰ ਕਿਹੜਾ ਇਹਨਾਂ ਦੀ ਮੈਂਬਰਸ਼ਿਪ ਲੈਣ ਨੂੰ ਤਿਆਰ ਆ?
ਹੂੰ ਹੂੰ ਹੁਣ ਜਿਹੜੀ ਅੱਜ ਜੀ ਜੀ ਹੂੰ
ਫਿਰ ਜਦੋਂ ਇਹਨਾਂ ਨੇ ਕਿਹਾ ਸੀ ਇੱਕ ਕਮੇਟੀ 'ਚ ਵਾਧਾ ਕਰਦੇ ਆ, ਉਹ ਕਹਿੰਦੇ ਖਬਰਦਾਰ ਇਹ 'ਚ ਵਾਧਾ ਨਹੀਂ ਕਰਨਾ।
ਹੂੰ
ਫਿਰ ਉਹਨਾਂ ਨੇ ਸਪਸ਼ਟ ਕੀਤਾ ਜੇ ਕਮੇਟੀ ਨੂੰ ਲੋੜ ਲੱਗਦੀ ਆ ਉਹ ਵਾਧਾ ਕਰ ਲੇ।
ਹੂੰ ਪਰ ਕਮੇਟੀ ਵਿੱਚ ਵਾਧਾ ਹੋਣਾ ਦੂਰ ਦੀ ਗੱਲ, ਵਿੱਚੋਂ ਤਾਂ ਮੈਂਬਰ ਹੀ ਝੜ ਚੁੱਕੇ ਆ।
ਹਾਂ ਜੀ, ਫਿਰ ਕੱਚੇ ਪਿੱਲੇ ਝੜਦੇ ਹੁੰਦੇ ਆ, ਪੋਲਾ ਮਾਦਾ ਹੋਵੇ ਜਿਹੜਾ ਨਾ।
ਜੀ।
ਮੈਂ ਤੁਹਾਨੂੰ ਤਾਂ ਹੀ ਤਾਂ ਕਿਹਾ ਵੀ ਜਿਹੜਾ ਵਹਿਣ ਪਿਆ ਹੁੰਦਾ ਨਾ, ਚੱਲਦੀ ਲੀਹੇ 'ਚ ਤਾਂ ਸਾਰੀ ਚੱਲ ਪੈਂਦੇ ਆ।
ਹੂੰ ਜੀ।
ਜਦੋਂ ਲੀਹਾ ਪਾੜ ਕੇ ਤੁਰਨਾ ਪੈਂਦਾ, ਉਹਨਾਂ ਨੇ ਕਿਹਾ ਲੀਹਾ ਪਾੜ ਕੇ ਤੁਰੋ, ਤੀਹ ਸਾਲਾਂ 'ਚ ਤੁਸੀਂ ਜੋ ਕੀਤਾ ਨਾ ਆ ਉਹਦਾ ਉਹਦਾ ਨਤੀਜਾ ਨਿਕਲਿਆ, ਆਹ ਰਾਹ ਪਵੋ, ਨਵਾਂ ਰਾਹ ਖੋਲਣਾ ਪੈਣਾ ਜਿਹਨੂੰ ਭੁੱਲ ਚੁੱਕੇ ਆ।
ਹੂੰ ਹੂੰ ਹੂੰ
ਉੱਥੇ ਜ਼ੋਰ ਲੱਗਦੇ ਹੁੰਦਾ, ਹਲੋਲੇ ਪੈਂਦੇ ਹੁੰਦੇ ਆ।
ਇੱਕ ਅਖੀਰ 'ਚ ਟਿੱਪਣੀ ਤੁਹਾਡੀ ਲੈਣੀ ਹੈ ਉਹ ਇਸ ਦੇ ਉੱਤੇ, ਕਿਉਂਕਿ ਇਹ ਸਾਰਾ ਕੁਝ ਤਾਂ ਹੁਣ ਕਰਦਾ ਨਿਰਭਰ ਕਿ ਐਡਵੋਕੇਟ Harjinder Singh Dhami ਕੀ ਫੈਸਲਾ ਲੈਂਦੇ ਨੇ। ਉਹਨਾਂ ਨੂੰ ਅਪੀਲਾਂ ਪਹਿਲਾਂ ਵੀ ਹੋ ਚੁੱਕੀਆਂ ਤੇ ਹੁਣ ਜਦੋਂ akal takht sahib ਤੋਂ ਹੀ ਸੁਪਰੀਮ ਅਪੀਲ ਹੋ ਗਈ ਜਥੇਦਾਰ ਸਾਹਿਬ ਤੋਂ, ਉਹਨਾਂ ਨੇ ਫੈਸਲਾ ਲੈਣਾ ਕਰਨਾ ਕੀ ਹੈ। ਪਰ ਹੁਣ ਦੀ ਸਥਿਤੀ ਦੇ ਮੁਤਾਬਕ ਸੰਭਾਵਨਾਵਾਂ ਕੀ ਕੀ ਨਜ਼ਰ ਆ ਰਹੀਆਂ ਤੁਹਾਨੂੰ, ਕੀ ਕੀ ਹੋ ਸਕਦਾ?
ਦੇਖੋ, ਮੈਨੂੰ ਲੱਗਦਾ ਧਾਮੀ ਤੇ ਪਹਿਲਾਂ ਨਾਲੋਂ ਵੀ ਵੱਡਾ ਦਬਾਅ ਬਣ ਗਿਆ।
ਹੂੰ
ਜਿਹੜਾ ਬੰਦਾ ਇਹ ਕਹਿੰਦਾ ਮੈਂ ਨੈਤਿਕ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦਾ, ਤੇ ਉਹ ਉਹ ਕਾਹਦੇ ਆਸਰੇ ਆਊਗਾ?
ਹੂੰ ਹੂੰ
ਉਹ ਹੀਰ ਰਾਂਝੇ ਦੀ ਕਲੀ ਆ ਨਾ, ਉਹ ਚ ਇੱਕ ਤੂਗਾ, ਕਿਹੜਾ ਮੂੰਹ ਲੈ ਕੇ ਮੈਂ ਜਾਊਂ ਤਖਤ ਹਜ਼ਾਰੇ ਨੂੰ, ਤਾਨੇ ਭਾਬੀਆਂ ਦੇ ਫਿਰਜੂ ਸੀਨੇ ਆਰੀ। ਸੋ ਇਸ ਕਰਕੇ ਕਿਹੜੇ ਮੂੰਹ ਨਾਲ ਉਹ ਪ੍ਰਧਾਨਗੀ ਸੰਭਾਲਣਗੇ, ਮੈਨੂੰ ਤਾਂ ਸਮਝ ਨਹੀਂ ਆਉਂਦਾ।
ਹੂੰ
ਜੇ ਉਹ ਸੰਭਾਲਣਗੇ ਫਿਰ ਮਕਸਦ ਜੇ ਸਿੰਘ ਸਾਹਿਬ ਦੀ ਅਪੀਲ ਤੇ ਸੰਭਾਲਣਗੇ ਤਾਂ ਸਿੰਘ ਸਾਹਿਬ ਨੇ ਕਿਹਾ ਦੋ ਕੰਮ ਕਰੋ, ਹੁਕਮਨਾਮਾ ਲਾਗੂ ਕਰੋ, ਸੱਤ ਮੈਂਬਰੀ ਰਾਹੀਂ ਸਹੀ ਭਰਤੀ ਕਰੋ।
ਹੂੰ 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 ਹੂੰ
ਦੇਖ ਲਓ ਜੇ ਇਹ ਕਰ ਲਈ ਉਹਨਾਂ ਦੇ ਲੱਤਾਂ ਭਾਰ ਝੱਲਦੀਆਂ ਤੁਹਾਨੂੰ ਲੱਗਦਾ?
ਹੁਣ ਹੂੰ
ਬਾਕੀ ਦੇਖੋ ਜੀ, ਕਹਿ ਨਹੀਂ ਸਕਦੇ, ਬੰਦਿਆਂ ਦੇ ਵਿਚਾਰਾਂ 'ਚ ਵੀ ਬਦਲਾਅ ਆਉਂਦਾ। ਜਿਵੇਂ ਮੈਂ ਕਿਹਾ, ਇੱਕ ਵਿਕਟ ਇਹਨਾਂ ਦੀ ਡਿੱਗ ਪਈ ਅੰਤਰ ਕਮੇਟੀ 'ਚੋਂ, ਇੱਕ ਭੱਜ ਗਈ, ਤੇ ਪਤਾ ਨਹੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ।
ਜੀ ਹੂੰ ਹੂੰ
ਫਿਰ ਗੱਲ ਤਾਂ ਉਹ ਜੇ ਕਿਸੇ ਪਾਸੇ ਗੱਲ ਨਹੀਂ ਹੋਊ, ਫਿਰ ਤਾਂ ਉਹੀ ਗੱਲ ਆ ਨਾ, ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ।
ਹੂੰ ਹੂੰ
ਫਿਰ ਠੀਕ ਆ, ਆਉਣ ਵਾਲੇ ਸਮੇਂ 'ਚ ਨਿਤਾਰੇ ਹੋਣਗੇ, ਵੋਟਾਂ ਵੀ ਹੁਣੇ ਆ ਜਾਣਗੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ।
ਹੂੰ ਇੱਕ ਜਿਹੜੀ ਆਮ ਚਰਚਾ ਚੱਲ ਰਹੀ ਸੀ ਕਿ ਹੁਣ ਜਥੇਦਾਰ ਸਾਹਿਬ ਦੇ ਸਾਹਮਣੇ ਵੀ ਇੱਕ ਵੱਡਾ ਇਮਤਿਹਾਨ ਖੜਾ ਹੈ ਕਿ ਉਹ ਵੀ ਖੁਦ ਅਸਤੀਫਾ ਦੇ ਦੇਣਗੇ, ਉਹਦੇ ਉੱਤੇ ਵੀ ਉਹਨਾਂ ਨੂੰ ਸਵਾਲ ਹੋਇਆ ਤੇ ਉਹਨਾਂ ਨੇ ਸਿਰਫ ਉਹਦਾ ਇੰਨਾ ਹੀ ਜਵਾਬ ਦਿੱਤਾ ਕਿ ਗੁਰੂ ਸਾਹਿਬ ਨੇ ਜਿੰਨੀ ਸੇਵਾ ਲੈਣੀ ਹੈ ਉਹ ਲੈ ਹੀ ਲੈਣੀ ਹੈ। ਇਸ ਤਰ੍ਹਾਂ ਦਾ ਉਹਨਾਂ ਨੇ ਜਵਾਬ।
ਹਾਂ ਠੀਕ ਆ, ਬਿਲਕੁਲ ਉਹਨਾਂ ਨੇ ਬਿਲਕੁਲ ਨਹੀਂ ਇਹ ਕਿਹਾ ਵੀ ਇਹ ਹਟਾ ਦੇਣਗੇ ਮੈਨੂੰ ਜਾਂ ਮੈਂ ਅਸਤੀਫਾ ਦੇ ਦੂੰ।
ਹੂੰ
ਉਹਨਾਂ ਨੇ ਗੁਰੂ ਸਾਹਿਬ ਦੇ ਹੁਕਮ ਦੀ ਗੱਲ ਕੀਤੀ ਹੈ, ਉਹਦੀ ਰਜ਼ਾ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਦਾ ਹੁਕਮ ਕੀ ਹੈ? ਜੋ ਗੁਰੂ ਗ੍ਰੰਥ ਸਾਹਿਬ ਦੀ ਸੇਧ ਆ।
ਹੂੰ
ਇਹ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਹੀ ਗੁਰੂ ਦੀ ਰੋਸ਼ਨੀ ਪ੍ਰਗਟਾ ਸਾਡੇ ਮੁਖ ਰਾਹੀਂ ਹੋਣੀ ਆ, ਉਹ ਉਹਦੀ ਹੋਣੀ ਆ ਜਦੋਂ ਅਸੀਂ ਗੁਰਮੁਖ ਹੋਵਾਂਗੇ।
ਹੂੰ
ਜਦੋਂ ਮਨਮੁਖ ਹੋਵਾਂਗੇ ਉਦੋਂ ਗਲਤ ਵਿਚਾਰਾਂ 'ਚ ਜਾਣਗੇ।
ਹੂੰ ਜੀ
ਤੋਂ ਆਉਣ ਵਾਲੇ ਸਮੇਂ 'ਚ ਲੱਗੂ ਪਤਾ ਜੀ ਕੀ ਬਣਦਾ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।